ਸਰਬ ਧਰਮ ਪ੍ਰਕਾਸ਼। ਮੇਰੇ ਯਾਦ ਹੈ ਮਾਤਾ ਜੀ 82 ਚ ਕਿ 83 ਦੀ ਗੱਲ, 83 ਚ ਐਸੀ ਜਗ੍ਹਾ ਉਹਨਾਂ ਦਾ ਭੋਗ ਪਿਆ ਔਰ ਗੁਰਸਾਗਰ ਮਸਤੂਆਣੇ ਤੋਂ ਚਾਰ ਪੰਜ ਸਾਧੂ ਪੁਰਾਣੇ ਬਜ਼ੁਰਗ ਪਹਿਲੇ ਸੀ ਸਾਡੇ, ਉਹਨਾਂ ਨੇ ਭੋਗ ਪਾਇਆ। ਤੇ ਭਾਈ ਸਾਹਿਬ ਬੜੇ ਜੋ ਰੋੜੇ ਵਾਲੇ ਸੇਵਾ ਕਰਾਉਂਦੇ ਨੇ ਸੰਤ ਸਾਡੇ ਬੜੇ ਭਰਾ, ਉਹ ਚਿੱਠੀ ਲੈ ਕੇ ਗਏ। ਧਿਆਨ ਨਾਲ ਸੁਣੋ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸੰਤ ਮਹਾਰਾਜ ਭਿੰਡਰਾਂ ਵਾਲਿਆਂ ਦੇ ਕੋਲ, ਤੇ ਉਹਨਾਂ ਨੇ ਸੰਤ ਜਰਨੈਲ ਸਿੰਘ ਜੀ ਕੋਲ ਚਿੱਠੀ ਫੜੀ, ਫੜ ਕੇ ਪੜ੍ਹ ਕੇ ਸੀਸ ਤੇ ਰੱਖੀ, ਸੀਸ ਤੇ ਰੱਖ ਕੇ ਛਾਤੀ ਨਾਲ ਲਾ ਕੇ ਪੜ੍ਹ ਕੇ ਕਹਿੰਦੇ, ਸੰਤਾਂ ਦੀ ਮਾਂ ਹੈ ਤਾਂ ਸਾਡੀ ਵੀ ਮਾਂ ਹੈ। ਕਿਉਂ ਬਈ ਸਿੱਖਾ? ਭਾਈ ਸਾਹਿਬ ਨੂੰ ਕਹਿੰਦੇ, ਨਾਂ ਰੱਖਿਆ ਗੁਰਦੁਆਰੇ ਦਾ ਸਰਬ ਧਰਮ ਪ੍ਰਕਾਸ਼। ਉੱਥੇ ਇਕੱਲੀ ਇਕੱਲੀ ਗੱਲ, ਕਿਉਂਕਿ ਮੈਂ ਵੀ ਸੰਪਰਦਾ ਉਸੇ ਟਕਸਾਲ ਦੇ ਵਿੱਚੋਂ ਚਾਰ ਅੱਖਰ ਸਿੱਖੇ ਨੇ। ਤੇ ਉਹ ਕਹਿਣ ਲੱਗੇ, ਉੱਥੇ ਰਮਾਇਣ ਹੈਗੀ ਹੈ? ਕਹਿੰਦੇ ਸਤ ਬਚਨ ਜੀ। ਉੱਥੇ ਕੁਰਾਨ ਸ਼ਰੀਫ ਹੈਗੀ ਹੈ? ਕਹਿੰਦੇ ਸਤ ਬਚਨ ਜੀ। ਉੱਥੇ ਅੰਜੀਲ ਹੈ, ਤੌਰੇਤ ਹੈ? ਕਹਿੰਦੇ ਸਤ ਬਚਨ ਜੀ। ਉੱਥੇ ਗੁਰੂ ਗ੍ਰੰਥ ਸਾਹਿਬ ਹੈ? ਕਹਿੰਦੇ ਸਤ ਬਚਨ ਜੀ। ਕਹਿੰਦੇ ਤੂੰ ਹੋਰ ਕੋਈ ਬੋਲਦਾ ਹੀ ਨਹੀਂ। ਕਹਿੰਦਾ ਜੀ ਹੋਰ ਮੈਨੂੰ ਆਉਂਦਾ ਹੀ ਕੁਛ ਨਹੀਂ ਹੈ। ਕਹਿੰਦੇ ਗੱਲ ਸੁਣ ਲੈ ਇੱਕ, ਜੇ ਜਾਂਦੇ ਆ ਬਸ ਇੱਕੋ ਇੱਕ ਨੇ ਆ ਬਚਨ ਕੀਤਾ, ਕਿਤੇ ਸੁਣ ਲਿਓ, ਇੱਕੋ ਇੱਕ ਨੇ ਜਿਹੜਾ ਸਾਡਾ ਸਾਥ ਦੇਣ ਵਾਲੇ ਨੇ, ਉਹ ਨੇ ਸਿਉੜੇ ਵਾਲੇ। ਉਹਨਾਂ ਨੇ ਹੁਣ ਮਿਲਣਾ ਨਹੀਂ ਤੇ ਮੇਰਾ ਸਰੀਰ ਰਹਿਣਾ ਨਹੀਂ, ਮੈਂ ਵੀ ਕਿਸੇ ਗੇੜੇ ਚ ਆਂ। ਭੋਗ ਦੇ ਸਮੇਂ ਤੇ ਮੇਰੇ ਵੱਲੋਂ ਮੈਂ ਪਤਾ ਨਹੀਂ ਕਿਹੜੇ ਚੱਕਰ 'ਚ ਖੜਾ, ਪੰਜ ਸਿੰਘ ਆਉਣਗੇ ਜ਼ਰੂਰ, ਉਹਨਾਂ ਨੇ ਦੱਸਣਾ ਨਹੀਂ, ਭੋਗ ਤੇ ਆਵਾਂਗੇ ਜ਼ਰੂਰ। ਆਹ ਬਚਨ ਐਸੇ ਉਸ ਪਿਆਰ ਦੇ, ਉਸ ਨਿਹਕਲੰਕ ਕਲਕੀ ਹਰਜ ਜਿਸ ਧਰਤੀ ਤੇ ਜਿਸ ਤਿੰਨ ਸ਼ਕਤੀਆਂ ਨੇ ਪਹੁੰਚਣੇ, ਉਹ ਹਿਰਦੇ 'ਚ ਅਜੇ ਘੰਟੀਆਂ ਵੱਜਦੀਆਂ, ਦੱਸਣ ਵਾਲੇ ਨੂੰ ਦੱਸ ਸਕਦੇ ਆ, ਆਮ ਦੀ ਗੱਲ ਨਾ ਪੁੱਛਣ ਦੀ ਹੈ, ਨਾ ਇਹ ਪੁੱਛਣੇ ਦੀ ਗੱਲ, ਨਾ ਇਹ ਦੱਸਣੇ ਦੀ ਗੱਲ। ਕਿਉਂ ਤੇਰੇ ਇਸ਼ਕ ਨੇ ਪਾ ਦਿੱਤੇ ਗੁੱਝੇ ਗੁੱਝੇ ਸੱਲ। ਇੱਥੇ ਤਾਂ ਬਹੁਤ ਸੱਲ ਪਏ ਹੋਏ ਨੇ। हमारे जिगर को वही जानेगा जिसके दिल पे ऐसा निशान होगा। ਜਿਹਦੇ ਤੀਰ ਲੱਗਿਆ ਹੀ ਨਹੀਂ, ਉਹ ਸਮਝ ਹੀ ਨਹੀਂ ਸਕਦਾ। ਜਿਹਨੂੰ ਵਿਛੋੜਾ ਪਿਆ ਹੀ ਨਹੀਂ, ਉਹ ਵਿਛੋੜੇ ਦੇ ਸੱਲ ਜਿਹਦੇ ਅੰਦਰ ਹੈ ਹੀ ਨਹੀਂ, ਉਹ ਮੱਲ੍ਹਮ ਪੱਟੀ ਕਿੱਥੋਂ ਲਿਆ ਕੇ ਲਾਵੇਗਾ, ਕਿਵੇਂ ਰਾਜੀ ਕਰੇਗਾ? ਆਓ, ਇਸ ਹਕੀਕਤ ਦੇ ਬਦਲੇ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਕਹਿ ਦਿਓ, ਛੱਡਤੀਆਂ ਕਿ ਨਹੀਂ ਆਸਾਂ? ਜਦੋਂ ਇਮਤਿਹਾਨ ਹੋਊ ਇਹ ਤਾਂ ਉਦੋਂ ਪਤਾ ਲੱਗੂਗਾ, ਹੈ ਨਾ? ਲਓ ਹੁਣ ਆਪਾਂ ਬੜੇ ਪਿਆਰ ਦੇ ਨਾਲ ਗੁਰਸਤੋਤਰ ਪੜ੍ਹ ਕਿ ਆਨੰਦ ਸਾਹਿਬ ਪੜ੍ਹਦੀ ਹੈ, ਦੱਸ ਦਿਓ ਆਨੰਦ ਪਿਆ ਮੇਰੀ ਮਾਏ। ਕਿਹੜਾ ਉੱਚੀ ਉੱਚੀ ਧੁਨਾਂ ਦੇ ਵਿੱਚ ਕਿੱਥੇ ਤਾਂ ਚੱਲੋਗੇ ਜੇ ਤਾਂ ਚਾਪ। ਅੱਛਾ, ਬੋਲੇ ਸੋ ਨਿਹਾਲ।